ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਅਸੀਂ ਬਹੁਤ ਹੀ ਇੱਕ ਅਜਿਹੀ ਜਾਣਕਾਰੀ ਲੈ ਕੇ ਆਏ ਹਾਂ ਜਿਹਨੂੰ ਸਾਡੀਆਂ ਕਿਤਾਬਾਂ ਦੇ ਸਿਲੇਬਸ ਵਿੱਚ ਜ਼ਿਆਦਾ ਨਹੀਂ ਪੜ੍ਹਾਇਆ ਜਾਂਦਾ। ਅੱਜ ਜੋ ਅਸੀਂ ਫੋਟੋ ਤੁਹਾਨੂੰ ਸਕਰੀਨ 'ਤੇ ਦਿਖਾ ਰਹੇ ਹਾਂ, ਇਹ ਮਹਾਰਾਜ ਦਾਰਾ ਸ਼ਿਕੋਹ ਦੀ ਹੈ, ਜੋ ਕਿ ਸ਼ਾਹਜਹਾਂ ਦਾ ਸਭ ਤੋਂ ਵੱਡਾ ਪੁੱਤਰ ਤੇ ਔਰੰਗਜ਼ੇਬ ਦਾ ਵੱਡਾ ਭਰਾ ਸੀ। ਉਸ ਦਾ ਜਨਮ ਵੀਹ ਮਾਰਚ ਸੋਲਾਂ ਸੌ ਪੰਦਰਾਂ ਈਸਵੀ ਵਿੱਚ ਅਜਮੇਰ, ਭਾਰਤ ਵਿਖੇ ਹੋਇਆ। ਜਿਵੇਂ ਕਿ ਆਪਾਂ ਜਾਣਦੇ ਹਾਂ, ਮੁਗਲ ਸਾਮਰਾਜ ਨੇ ਸਾਡੇ ਭਾਰਤ ਉੱਤੇ ਰਾਜ ਕੀਤਾ। ਇੱਕ ਮੁਗਲ ਵੰਸ਼ ਤੋਂ ਹੋਣ ਦੇ ਨਾਤੇ ਰਾਜਾ ਸ਼ਿਕੋਹ ਇੱਕ ਬਹੁਤ ਐਸ਼ੋ ਆਰਾਮ ਦੇ ਬਚਪਨ ਵਿੱਚ ਪਲਿਆ। ਉਸ ਨੂੰ ਪੜ੍ਹਾਉਣ ਦੇ ਲਈ ਬਹੁਤ ਮਹਾਨ ਕਵੀ, ਸੂਫੀ ਸੰਤਾਂ ਅਤੇ ਮਹਾਨ ਪੰਡਿਤਾਂ ਕੋਲ ਭੇਜਿਆ ਗਿਆ ਅਤੇ ਉਸ ਨੂੰ ਬਹੁਤ ਹੀ ਲਾਡ ਪਿਆਰ ਨਾਲ ਪਾਲਿਆ ਗਿਆ ਅਤੇ ਸ਼ਾਹਜਹਾਂ ਸਭ ਤੋਂ ਵੱਧ ਪਿਆਰ ਆਪਣੇ ਉਸ ਪੁੱਤਰ ਨੂੰ ਹੀ ਕਰਦਾ ਸੀ। ਅਤੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਔਰੰਗਜ਼ੇਬ ਦਾ ਇਹ ਸਭ ਤੋਂ ਵੱਡਾ ਭਰਾ ਸੀ। ਅਤੇ ਗੱਲ ਹੈ ਸੋਲਾਂ ਸੌ ਸਤਵੰਜਾ ਈਸਵੀ ਦੀ, ਜਦੋਂ ਕਿ ਸ਼ਾਹਜਹਾਂ ਮੰਜੇ 'ਚ ਪੈ ਗਿਆ, ਬਿਮਾਰ ਹੋ ਗਿਆ। ਉਦੋਂ ਫਿਰ ਗੱਦੀ ਦੀ ਪ੍ਰਾਪਤੀ ਦੇ ਲਈ ਬਗਾਵਤ ਛਿੜ ਗਈ। ਉਸ ਬਗਾਵਤ ਦੇ ਤਹਿਤ ਸੁਣਨ ਵਿੱਚ ਆਇਆ ਹੈ ਕਿ ਔਰੰਗਜ਼ੇਬ ਨੇ ਉਹਨਾਂ ਦੋ ਸਾਲਾਂ ਦੇ ਵਿੱਚ ਆਪਦੇ ਵੱਡੇ ਭਰਾ ਨੂੰ ਕਤਲ ਕਰਵਾ ਦਿੱਤਾ ਅਤੇ ਖੁਦ ਗੱਦੀ ਪ੍ਰਾਪਤ ਕਰ ਲਈ। ਪਰ ਇਸ ਗੱਲ ਦੀ ਪੁਸ਼ਟੀ ਕਰਨੀ ਇੰਨੀ ਆਸਾਨ ਨਹੀਂ, ਕਿਉਂਕਿ ਔਰੰਗਜ਼ੇਬ ਇੱਕ ਇੰਨਾ ਕਾਇਰਵਾਨ ਬੰਦਾ ਨਹੀਂ ਸੀ ਉਸ ਨੂੰ ਜਿੰਨਾ ਕਿ ਦਰਸਾਇਆ ਜਾ ਚੁੱਕਿਆ ਹੈ, ਕਿਉਂਕਿ ਉਹ ਪੰਜ ਵਕਤ ਦਾ ਨਮਾਜ਼ੀ ਸੀ, ਨਾ ਉਹ ਵਿਆਜ ਖਾਂਦਾ ਸੀ ਅਤੇ ਵਿਆਜ ਖਾਣ ਵਾਲੇ ਲੋਕਾਂ ਨੂੰ ਸਖਤ ਸਜ਼ਾਵਾਂ ਦਿੰਦਾ ਸੀ। ਇੱਥੋਂ ਤੱਕ ਕਿ ਉਹਨੇ ਮਰਨ ਤੋਂ ਪਹਿਲਾਂ ਇਹ ਐਲਾਨ ਕਰਤਾ ਸੀ ਕਿ ਮੇਰੇ ਮਰਨ ਵੇਲੇ ਮਹਾਰਾਜਾ ਜਿੰਨਾ ਖਰਚ ਨਾ ਕੀਤਾ ਜਾਵੇ, ਮੇਰੇ ਜਨਾਜ਼ੇ 'ਤੇ ਸਿਰਫ ਓਨਾ ਖਰਚ ਕੀਤਾ ਜਾਵੇ ਜਿੰਨਾ ਕੁ ਮੈਂ ਆਪਦੀ ਕਿਰਤ ਕਮਾਈ ਨਾਲ ਆਪਦੀਆਂ ਟੋਪੀਆਂ ਬੁਣ ਕੇ ਕਮਾਇਆ। ਚਲੋ, ਗੱਲ ਕਰ ਰਹੇ ਸੀ ਰਾਜਾ ਸ਼ਿਕੋਹ ਦੀ, ਦਾਰਾ ਸ਼ਿਕੋਹ ਦੀ, ਅਤੇ ਦਾਰਾ ਸ਼ਿਕੋਹ ਸੋਲਾਂ ਸੌ ਉਣਾਹਠ ਈਸਵੀ ਵਿੱਚ ਖੁਦ ਮਰ ਗਿਆ ਸੀ। ਪਰ ਇਹ ਗੱਲ ਦੀ ਪੁਸ਼ਟੀ ਹਜੇ ਨਹੀਂ ਹੋਈ ਉਹਨੂੰ ਔਰੰਗਜ਼ੇਬ ਨੇ ਮਾਰਿਆ ਸੀ ਜਾਂ ਉਹਨੂੰ ਖੁਦ ਮੌਤ ਆਈ ਸੀ। ਸਾਡੇ ਕੋਲ ਜਿੰਨੀ ਵੀ ਜਾਣਕਾਰੀ ਸੀ, ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਨਵੀਆਂ ਤੋਂ ਨਵੀਆਂ ਦੁਰਲੱਭ ਅਤੇ ਅਦਭੁਤ ਗੱਲਾਂ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰਿਆ ਕਰਾਂਗੇ, ਜੋ ਕਿ ਤੁਹਾਨੂੰ ਕਿਤਾਬਾਂ ਵਿੱਚ ਸ਼ਾਇਦ ਹੀ ਕਿਤੇ ਮਿਲਣ। ਦਾਰਾ ਸ਼ਿਕੋਹ ਬਾਰੇ ਤੁਸੀਂ ਵੀ ਨੈੱਟ ਉੱਤੇ ਪੜ੍ਹ ਸਕਦੇ ਹੋ, ਕਾਫੀ ਕੁਛ ਉਹਦੇ ਬਾਰੇ ਪਿਆ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸਾਂਝੀ ਕਰਨਾ। ਧੰਨਵਾਦ।